ਮੰਦਿਰ ਵੀ ਲੈ ਕੇ ਜਾਵਾਂਗੇ। ਗੱਡੀਆਂ ਸਿੱਧੀਆਂ ਮੰਦਿਰ ਤੱਕ ਜਾਂਦੀਆਂ ਤੇ ਬਾਕੀ ਤੁਹਾਨੂੰ ਸਾਰੀ ਚੀਜ਼ ਅੱਗੇ ਜਾ ਕੇ ਦੱਸਦੇ ਆਂ। ਆਹ ਲਓ ਜੀ।
ਮੇਰਾ ਨਾਮ ਵੈਸੇ ਤਾਂ ਜੀ ਦੀਪ ਆ ਤੇ ਭਾਜੀ ਹੁਣੀ ਮੈਨੂੰ ਦੀਪ ਟਰੈਵਲ PB08 ਕਹਿ ਕੇ ਸੱਦਦੇ ਆ।
ਮੈਂ ਨਹੀਂ, ਸਾਰੇ ਹੀ ਕਹਿੰਦੇ ਆ ਜੀ। ਇਹਨਾਂ ਦੇ ਤਕਰੀਬਨ 1 ਲੱਖ ਸਬਸਕ੍ਰਾਈਬਰ ਹੋ ਚੁੱਕੇ ਆ। ਇਸੇ ਹਾਲ 'ਚ ਜਾਗਰਣ ਹੁੰਦਾ ਸਾਲ ਬਾਅਦ ਜਿਹੜਾ। ਆ ਦੇਖ ਲਓ, ਚਾਰੇ ਪਾਸੇ ਜੰਗਲ ਹੀ ਜੰਗਲ ਆ, ਕੁਝ ਵੀ ਨਹੀਂ ਹੈ ਹੋਰ ਦਿਖਾਈ ਦੇ ਰਿਹਾ। ਮੰਦਿਰ ਦਾ ਮੂੰਹ ਇੱਧਰ ਨੂੰ ਹੀ ਆ, ਪੈਦਲ ਰਸਤਾ ਇੱਧਰਲੇ ਪਾਸੇ। ਆ ਦੇਖੋ, ਜੰਗਲ ਹੀ ਜੰਗਲ ਹੈ ਚਾਰੇ ਪਾਸੇ। ਵਾਸ਼ਰੂਮ ਵਗੈਰਾ ਇੱਧਰ ਬਣੇ ਹੋਏ ਆ, ਛੋਟੀਆਂ ਛੋਟੀਆਂ ਝਾੜੀਆਂ, ਸੰਘਣਾ ਜੰਗਲ ਹੈ ਵੈਸੇ। ਆਹ ਦੇਖੋ, ਕਾਫੀ ਡੂੰਘਾ ਖੂਹ ਆ, ਥੱਲੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਪਾਣੀ ਕਹਿੰਦੇ ਹੈਗਾ ਆ। ਆਹ ਦੇਖੋ ਲੱਜ ਜਿਹੜੇ, ਆਹ ਦੇਖੋ ਕੀ ਆ, ਦੇਖਦੇ ਆ ਜਾ ਕੇ। ਇੱਕ ਤਾਂ ਦਰਖਤ ਡਿੱਗਾ ਹੈ, ਖਤਰਨਾਕ ਰਸਤਾ। ਇੱਥੋਂ ਵੀ ਆਹ ਦੇ ਪੌੜੀਆਂ ਬਣੀਆਂ ਹੋਈਆਂ, ਉੱਪਰ ਜਾ ਕੇ ਦੇਖਦੇ ਹਾਂ ਕੀ ਆ ਇਹ। ਔਖਾ ਕੰਮ ਹੈ ਉਹਦਾ। ਤੇ ਇੱਕ ਹੋਰ ਨਾਲ ਖੜਾ। ਆਹ ਦੇਖੋ, ਆਵਾਜ਼ ਕੱਢੀ, ਮੋਰ ਬੋਲਦੇ ਨਾਲੇ ਦੇਖੋ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਪੰਜਾਬ ਦੀਆਂ ਸੜਕਾਂ ਦੇਖੋ ਕਿੰਨੀਆਂ ਸ਼ਾਨਦਾਰ। ਸਾਹਮਣੇ ਬੋਰਡ ਲੱਗਾ ਚਿੰਤਪੁਰਨੀ, ਜਵਾਲਾ ਜੀ, ਮੈਕਲੋਡਗੰਜ, ਧਰਮਸ਼ਾਲਾ, ਕਾਂਗੜਾ, ਚਮੁੰਡਾ ਦੇਵੀ ਤੇ ਆ ਨਾਲ ਹੀ ਇੱਧਰਲੇ ਪਾਸੇ ਨੂੰ ਸਲੇਰਨ ਡੈਮ ਦਾ ਵੀ ਉੱਪਰ ਲਿਖਿਆ ਹੋਇਆ ਆ। ਸਾਹਮਣੇ ਹੈਗਾ ਹਿੱਲ ਗਾਰਡਨ ਤੇ ਆ ਤੁਸੀਂ ਵਿਊ 'ਚ ਦੇਖ ਸਕਦੇ ਹੋ। ਆ ਹਿੱਲ ਗਾਰਡਨ ਦੇ ਨਾਲ ਦੀ ਜਿਹੜੀ ਰੋਡ ਆ, ਆ ਸਾਹਮਣੇ ਦੇਖੋ, ਇਹ ਜਾਂਦੀ ਆ ਸਲੇਰਨ ਡੈਮ। ਨਾਲ ਹੀ ਆ ਸਲੇਰਨ ਡੈਮ, ਜ਼ਿਆਦਾ ਦੂਰ ਨਹੀਂ ਹੈਗਾ। ਬਹੁਤ ਹੀ ਸ਼ਾਨਦਾਰ ਰੋਡ ਹੈ। ਇਸ ਜਗ੍ਹਾ ਪੰਜਾਬ ਦੀਆਂ ਪਹਾੜੀਆਂ ਹੀ ਆ। ਆਪਾਂ ਹੁਸ਼ਿਆਰਪੁਰ ਤੋਂ ਕੋਈ 20 ਕੁ ਕਿਲੋਮੀਟਰ ਅੱਗੇ ਤੱਕ ਜਾਣਾ, ਸਾਰੀਆਂ ਪਹਾੜੀਆਂ ਪੰਜਾਬ ਦੀਆਂ ਹੀ ਆ, ਬੇਫਿਕਰ ਹੋ ਜਾ ਸਾਰੇ। ਆਹ ਦੇਖੋ, ਆ ਇੱਥੇ ਨਾ ਹੁਣ ਬੋਰਡ ਆ ਗਿਆ ਆਪਣਾ ਮਾਤਾ ਆਸ਼ਾ ਦੇਵੀ ਮੰਦਿਰ, ਮਾਤਾ ਆਸ਼ਾ ਦੇਵੀ। ਤੇ ਇੱਥੋਂ ਕੋਈ 5-7 ਕਿਲੋਮੀਟਰ ਹੀ ਹੋਣਾ ਤੇ ਉਹ ਥੱਲੇ ਜਾਣਾ ਪਹਾੜੀ 'ਚ ਇੱਕ ਖੱਡ ਹੈ ਬਹੁਤ ਡੂੰਘੀ, ਉਹ ਕ੍ਰਾਸ ਕਰਕੇ ਆਪਾਂ ਅੱਗੇ ਜਾਵਾਂਗੇ। ਆਹ ਗੇਟ ਆ ਤੇ ਇਸ ਤੋਂ ਅੱਗੇ ਪਹਿਲਾਂ ਪਿੰਡ ਨਰੀ ਆਉਣੀ ਆ, ਉਹਦੇ ਤੇ ਆਪਾਂ ਵੀਡੀਓ ਬਣਾਈ ਆ। ਉੱਥੋਂ ਇੱਕ ਦਿਨ ਦੇ ਵਿੱਚ 100-100 ਬਰਾਤਾਂ ਚੜ੍ਹੀਆਂ ਸੀ। ਆਜ਼ਾਦੀ ਤੋਂ ਪਹਿਲਾਂ ਦੇ ਦਿਨਾਂ ਦੀਆਂ ਗੱਲਾਂ ਬਾਤਾਂ ਆ। ਪਿੰਡ ਬਹੁਤ ਵੱਡਾ ਹੁੰਦਾ ਸੀ ਚਿੰਤਪੁਰਨੀ, ਜਵਾਲਾ ਜੀ ਜਾਂ ਫਿਰ ਜਿੰਨੇ ਵੀ ਹਿਮਾਚਲ ਦੇ ਲੋਕ ਆ ਨਾ, ਉਹ ਇਹ ਖੱਡ ਦੇ ਵਿੱਚ ਦੀ ਹੀ ਰਸਤਾ ਹੁੰਦਾ ਸੀ। ਜਿਹੜੇ ਰਾਸਤੇ ਥਾਣੀ ਆਪਾਂ ਹੁਣ ਹਿਮਾਚਲ ਪ੍ਰਦੇਸ਼ ਨੂੰ ਜਾਂਦੇ ਆ, ਇਹ ਰੋਡ ਬਾਅਦ ਵਿੱਚ ਬਣੇ ਆ ਤੇ ਇਸ ਕਰਕੇ ਉਹ ਪਿੰਡ ਕਾਫੀ ਵੱਡਾ ਹੁੰਦਾ ਸੀ, ਸਮਰਿੱਧ ਹੁੰਦਾ ਸੀ। ਤੇ ਰੌਲਿਆਂ ਤੋਂ ਬਾਅਦ ਫਿਰ ਜਿੰਨੇ ਵੀ ਮੁਸਲਮਾਨ ਵੀਰ ਸੀ ਸਾਰੇ ਕੋਈ ਇੱਧਰ ਉੱਧਰ ਚਲੇ ਗਏ, ਹੌਲੀ ਹੌਲੀ ਪਿੰਡ ਸਾਰਾ ਖਤਮ ਹੋ ਗਿਆ। ਆ ਜਿੰਨੇ ਵੀ ਪਹਾੜ ਸਾਹਮਣੇ ਦੀਦੇ, ਸਾਰੇ ਪਹਾੜ ਘਰਾਂ ਨਾਲ ਭਰੇ ਹੁੰਦੇ ਸੀਗੇ ਪਹਿਲੀਆਂ 'ਚ।
ਰੋਡ ਕਾਫੀ ਖਤਰਨਾਕ ਹੈ, ਜੰਗਲ ਆ, ਬਹੁਤ ਹੀ ਸ਼ਾਨਦਾਰ। ਜਿਹੜਾ ਮਾਤਾ ਆਸ਼ਾ ਦੇਵੀ ਦਾ ਮੰਦਿਰ ਹੈ ਨਾ, ਉਹ ਚਾਰੇ ਪਾਸੇ ਜੰਗਲ ਨਾਲ ਘਿਰਿਆ ਹੋਇਆ ਆ। ਉੱਥੇ ਐਨ ਪੂਰੀ ਤਰ੍ਹਾਂ ਪੰਡਤ ਵੀ ਕੁੰਡੇ ਜਿੰਦੇ ਲਾ ਕੇ ਬੈਠਦੇ ਆ, ਕਿਉਂਕਿ ਜੰਗਲੀ ਜਾਨਵਰਾਂ ਦਾ ਪਤਾ ਨਹੀਂ ਕਦੋਂ ਆ ਜਾਣੇ ਆ। ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ। ਇਹ ਰੋਡ ਤੁਸੀਂ ਅੱਗੇ ਵੀ ਦੇਖਿਆ ਆ ਤੇ ਆਪਾਂ ਜਿਹੜੀ ਉਹ ਵੀਡੀਓ ਬਣਾਈ ਹੈ ਨਾ, ਉਹ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਛੱਡ ਦੂੰਗਾ, ਉਹ ਵੀਡੀਓ ਜ਼ਰੂਰ ਦੇਖੀ। 100 ਵਿਆਹਾਂ ਵਾਲਾ ਪਿੰਡ ਜਿਹੜਾ, ਥੋੜ੍ਹੇ ਬਹੁਤ ਘਰ ਵੀ ਹੈਗੇ ਆ ਰਸਤੇ ਦੇ ਵਿੱਚ। ਰੋਡ ਛੋਟਾ ਆ ਤੇ ਗੱਡੀ ਜਿਹਨੂੰ ਪਰਫੈਕਟ ਚਲਾਉਣੀ ਆਉਂਦੀ ਉਹੀ ਲੈ ਕੇ ਆਈਓ, ਕਿਉਂਕਿ ਚੜ੍ਹਾਈਆਂ ਬਹੁਤ ਹੈ। ਆਹ ਸਾਹਮਣੇ ਆ ਗਿਆ ਪੁਰੀ ਫਾਰਮ। ਜ਼ਮੀਨ ਸਸਤੀ ਹੈ ਇੱਥੇ, ਲੱਖ, 2 ਲੱਖ, 4 ਲੱਖ, 5 ਲੱਖ ਨੂੰ ਖੇਤ ਮਿਲ ਜਾਂਦਾ, ਪਰ ਖੇਤੀ ਦੇ ਨਾਂ ਤੇ ਹੋਣਾ ਕੱਖ ਨਹੀਂ ਹੈ, ਸਿਰਫ ਸਫੈਦੇ ਹੀ ਹੋਣੇ ਆ। ਦਰਖਤ ਹੀ ਆਪਾਂ ਲਾ ਸਕਦੇ, ਹੋਰ ਕੁਛ ਨਹੀਂ, ਕਿਉਂਕਿ ਜੰਗਲੀ ਜਾਨਵਰ ਇੰਨੇ ਆ ਨਾ, ਫਸਲ ਕੋਈ ਨਹੀਂ ਛੱਡਦੇ ਇੱਥੇ। ਲਓ ਜੀ, ਅੱਜ ਦੀ ਟੀਮ ਦੇ ਵਿੱਚ ਜੈਲੀ ਤੋਂ ਬਿਨਾਂ ਸਾਡੇ ਨਾਲ ਉਹ ਦੇਖੋ ਜੀ ਸਾਹਮਣੇ ਇੱਕ ਬਹੁਤ ਹੀ ਗ੍ਰੇਟ ਪਰਸਨੈਲਿਟੀ ਦੀਪ। ਠੀਕ ਹੈ ਜੀ, ਇਹ ਤੁਹਾਨੂੰ ਹੁਣ ਆਪਣੇ ਬਾਰੇ ਆਪ ਦੱਸਣਗੇ। ਭਾਜੀ ਦੱਸੋ ਜੀ, ਆਪਣੀ ਇੰਟਰੋਡਕਸ਼ਨ ਦਿਓ ਜੀ।
ਮੇਰਾ ਨਾਮ ਵੈਸੇ ਤਾਂ ਜੀ ਦੀਪ ਆ ਤੇ ਭਾਜੀ ਹੁਣੀ ਮੈਨੂੰ ਦੀਪ ਟਰੈਵਲ PB08 ਕਹਿ ਕੇ ਸੱਦਦੇ ਆ। ਤੁਸੀਂ
ਮੈਂ ਨਹੀਂ, ਸਾਰੇ ਹੀ ਕਹਿੰਦੇ ਆ ਜੀ। ਇਹਨਾਂ ਦੇ ਤਕਰੀਬਨ 1 ਲੱਖ ਸਬਸਕ੍ਰਾਈਬਰ ਹੋ ਚੁੱਕੇ ਆ।
ਸ਼ਾਇਦ ਤੁਹਾਡੇ ਚੋਂ ਕੋਈ ਭਾਜੀ ਦਾ ਸਬਸਕ੍ਰਾਈਬਰ ਮੇਰੀ ਵੀ ਵੀਡੀਓਜ਼ ਦੇਖਦਾ ਹੋਵੇ। ਦੀਪ ਟਰੈਵਲ PB08 ਦੇ ਨਾਂ ਤੇ ਮੇਰਾ ਟਰੈਵਲ ਚੈਨਲ ਹੈ ਜੀ ਤੇ ਭਾਜੀ ਹੁਣਾਂ ਦੇ ਨਾਲ ਹੀ ਆਪਾਂ ਕਦੀ ਕਦੀ ਬਣਾਉਂਦੇ ਰਹੇ ਆ ਵੀਡੀਓਜ਼। ਭਾਜੀ ਨਾਲ ਵੀ ਗਏ ਆ, ਪਰ ਭਾਜੀ ਅਨਫੋਰਚੂਨੇਟਲੀ ਭਾਜੀ ਨਾਲ ਨਹੀਂ ਆਉਂਦੇ ਰਹੇ ਵੀਡੀਓ ਦੇ ਵਿੱਚ। ਤੇ ਹੁਣ ਅੱਗੇ ਭਾਜੀ ਆਪਾਂ ਸ਼ੂਟ ਕਰ ਰਹੇ ਹਾਂ, ਬਹੁਤ ਵਧੀਆ ਵੀਡੀਓ ਹੋਣ ਵਾਲੀ ਆ।
ਹਾਂ,
ਸੋ ਤੁਸੀਂ ਫੁੱਲ ਵੀਡੀਓ ਦੇਖਣੀ ਸਾਰੀ। ਇਹ ਇੱਕ ਨਵਾਂ ਕਨਸੈਪਟ, ਨਵੀਂ ਜਗ੍ਹਾ ਤੁਹਾਡੇ ਵਾਸਤੇ ਲੈ ਕੇ ਆ ਰਹੇ ਭਾਜੀ। ਸੋ ਹੁਣ ਭਾਜੀ ਹੀ ਤੁਹਾਨੂੰ ਦੱਸਣਗੇ ਵੀ ਜਿੱਦਾਂ ਜਿੱਦਾਂ ਵੀਡੀਓ ਬਣਾਉਣਗੇ ਉੱਦਾਂ ਉੱਦਾਂ ਦੱਸਦੇ ਜਾਣਗੇ। ਸੋ ਬਹੁਤ ਵਧੀਆ ਵੀਡੀਓ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
Thank you ਭਾਜੀ।
ਤੇ ਇਦਾਂ ਹੀ ਭਾਜੀ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿਣਗੇ।
Thank you ਜੀ, thank you ਜੀ। ਇਹ ਪੂਰਾ ਪਿੰਡ ਆ, ਇੱਧਰਲੇ ਪਾਸੇ ਵੀ ਦੇਖੋ ਘਰ ਇਹਨਾਂ ਦੇ, ਤੇ ਸੋਹਣੇ ਘਰ ਬਣੇ ਆ। ਲਓ ਜੀ, ਤੁਹਾਨੂੰ ਸਪੈਸ਼ਲ ਰਸਤਾ ਦਿਖਾਲਦੇ ਆ। ਆਹ ਦੇਖੋ ਜੀ, ਪਹਿਲਾਂ ਇੱਥੋਂ ਹੀ ਤੁਹਾਨੂੰ ਦਿਖਾਲ ਦੇਣਾ। ਸਾਹਮਣੇ ਖੱਡ ਆ ਤੇ ਐਦਾਂ ਗੱਡੀ ਜਾਣੀ ਆ, ਬਿਲਕੁਲ ਟੇਪਰ ਆ। ਦੇਖੋ ਔਖਾ ਰਸਤਾ ਜੀ ਇੱਧਰਲਾ। ਲਓ ਜੀ, ਖੱਡ ਤੋਂ ਹੁਣ ਫੇਰ ਉੱਪਰ ਨੂੰ ਆਉਣਾ ਸ਼ੁਰੂ ਹੋ ਗਿਆ। ਦੇਖੋ ਕਾਫੀ ਖਤਰਨਾਕ ਰੋਡ ਆ ਯਾਰ। ਜਿਹੜੇ ਕੱਚੇ ਡਰਾਈਵਰ ਆ ਨਾ, ਉਹ ਧਿਆਨ ਨਾਲ ਹੀ ਆਉਣ ਜਰਾ।
ਸਲਿੱਪ ਕਰਦੇ ਟਾਇਰ।
ਹਾਂ, ਟਾਇਰ ਸਲਿੱਪ ਕਰਦੇ ਆ, ਚੜਾਈ ਜ਼ਿਆਦੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਟਾਇਰ ਘੁੰਮਦੇ ਆ।
ਆਹ ਦੇਖੋ ਗੱਡੀ ਦਾ ਪੂਰਾ ਜ਼ੋਰ ਲੱਗਦਾ। ਆਹ ਘਰ ਆ ਗਿਆ ਸਾਹਮਣੇ, ਦੋ ਤਿੰਨ ਘਰ ਇਹ ਆ।
ਆ ਦੇਖੋ ਉਧਰ ਘਰ ਆ ਤੇ ਬਿਰਲੇ ਬਿਰਲੇ ਘਰ ਆ। ਆਹ ਬਹੁਤ ਸੋਹਣੇ ਲੱਗਦੇ ਆ, ਵਿਊ ਬਹੁਤ ਸੋਹਣਾ ਇੱਥੇ ਦਾ। ਆ ਜੇ ਦੇਖੀਏ, ਆ ਦੇਖੋ ਟੀਨਾ ਪਿਆ ਹੋਇਆ, ਟੀਨਾਂ ਪਈਆਂ ਹੋਈਆਂ ਘਰ ਦੇ ਆਲੇ ਦੁਆਲੇ, ਬਹੁਤ ਸੋਹਣੀਆਂ ਲੱਗ ਰਹੀਆਂ। ਆ ਦੇਖੋ ਘਰ, ਆਹ ਤਾਂ ਬਾਹਲਾ ਘੈਂਟ ਲੱਗ ਰਿਹਾ ਵੀ। ਆ ਦੇਖੋ ਪਹਾੜੀ ਏਰੀਆ 'ਚ ਜਿੱਦਾਂ ਘਰ ਹੁੰਦੇ ਆ, ਸੇਮ ਹੀ ਚੀਜ਼ ਆ। ਦੇਖੋ ਪੁਰਾਣੇ ਘਰ ਇਦਾਂ ਹੀ ਬਣਦੇ, ਹੁਣ ਤਾਂ ਚਲੋ ਲੋਕਾਂ ਨੇ ਲੈਂਟਰ ਲੂੰਟਰ ਪਾਉਣੇ ਸ਼ੁਰੂ ਕਰ ਦਿੱਤੇ।
ਰਸਤਾ ਨਵੇਂ ਨਵੇਂ ਬੰਦੇ ਵਾਸਤੇ ਨਹੀਂ ਰਸਤਾ।
ਖਤਰਨਾਕ ਰਸਤਾ ਆਹ ਦੇਖੋ ਯਾਰ, ਨਵੇਂ ਬੰਦੇ ਲਈ ਔਖਾ।
ਹਾਂ
ਆਹ ਦੇਖ ਨਾ ਰਸਤਾ ਕਿੰਨਾ ਬਾਹਲਾ ਔਰਾ ਜਿਹਾ ਰਸਤਾ, ਇੱਕ ਤਾਂ ਮੋੜ ਹੈ, ਦੋਨਾਂ ਸਾਈਡਾਂ ਖੱਡਾਂ ਬਹੁਤ ਵੱਡੀਆਂ ਵੱਡੀਆਂ।
ਹਾਂ,
ਆਹ ਦੇਖੋ ਇੱਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ। ਆ ਮੋਹਰਿਓਂ ਲੰਘਦੇ ਸਾਰੇ ਹੀ ਤੇ ਮੋਹਰੇ ਦੇਖ ਲਓ ਤੁਹਾਡੇ ਸਾਹਮਣੇ ਆ ਚੜ੍ਹਾਈ,
ਚੜਾਈ ਬਹੁਤ ਤਿੱਖੀ ਚੜਾਈ,
ਤਿੱਖੀ ਚੜ੍ਹਾਈ ਆ। ਦੇਖੋ ਗੱਡੀ ਜ਼ੋਰ ਲਾ ਕੇ ਚੜ੍ਹਦੀ ਆ। ਖੇਤੀ ਦੇ ਨਾਂ ਤੇ ਤੁਹਾਡੇ ਸਾਹਮਣੇ ਆ ਸਫੈਦੇ ਹੀ ਆ। ਆਹ ਦੇਖ ਲਓ, ਇਸੇ ਕਰਕੇ ਇੰਨੀ ਸਸਤੀ ਜ਼ਮੀਨ ਮਿਲ ਜਾਂਦੀ ਇੱਥੇ। ਲੱਖ ਰੁਪਏ ਖੇਤ, 1.5 ਲੱਖ, 2 ਲੱਖ, 3 ਲੱਖ, ਹੱਦ 4 ਲੱਖ ਤੱਕ ਦੱਸਦੇ ਆ। ਤੇ ਜਿਹੜਾ ਕੋਈ ਰੋਡ ਦੇ ਉੱਤੇ ਵਧੀਆ ਫਸਲ ਪਾਣੀ ਪੂਣੀ ਲੱਗਦਾ ਤੇ ਉੱਥੇ ਭਾਵੇਂ 7-8 ਲੱਖ ਰੁਪਏ ਤੱਕ ਖੇਤ ਹੋਏਗਾ, ਨਹੀਂ ਤਾਂ ਤੁਹਾਡੇ ਸਾਹਮਣੇ ਹੀ ਆ। ਦੇਖੋ ਜੰਗਲੀ ਆ ਚਾਰੇ ਪਾਸੇ, ਜੰਗਲੀ ਜਾਨਵਰ ਇੰਨੇ ਵੀ ਤੁਸੀਂ ਪਿੰਡਾਂ ਵਾਲੇ ਕਹਿੰਦੇ ਵੀ ਸਾਨੂੰ ਸੌਣਾ ਔਖਾ ਹੋ ਜਾਂਦਾ ਕਈ ਵਾਰੀ, ਪੂਰੀਆਂ ਹਿਰਨਾਂ ਝੁੰਡ ਦਾ ਝੁੰਡ ਆ ਜਾਂਦਾ ਤੇ ਲੈਪੜ ਵੀ ਕਈ ਵਾਰੀ ਗੇੜਾ ਕੱਢ ਜਾਂਦਾ ਇੱਥੇ, ਕਿਉਂਕਿ ਜਿੱਥੇ ਹਿਰਨਾ ਆ ਤੇ ਲੈਪੜ ਨੇ ਤਾਂ ਮਗਰ ਆਣਾ ਹੀ ਆਣਾ।
ਲੈਪੜ ਵੀ।
ਸੂਰ ਬਹੁਤ ਹੈ ਦੱਸਦੇ, ਮੋਰ ਤਾਂ ਚਲੋ ਜੰਗਲ ਦੇ ਵਿੱਚ ਹੈ ਹੀ, ਹੁੰਦੇ ਹੀ ਬਹੁਤ ਆ। ਆਹ ਦੇਖੋ ਜੀ ਮੰਦਿਰ, ਪ੍ਰਾਚੀਨ ਮੰਦਿਰ ਸਿੱਧ ਬਾਬਾ ਭਰਥਰੀ ਨਾਥ ਜੀ। ਆ ਇੱਧਰਲੇ ਪਾਸੇ ਆ ਜੀ, ਦੇਖੋ ਜੰਗਲ 'ਚ ਮੰਗਲ ਲੱਗਾ ਪਿਆ। ਆ ਵੀ ਦੇਖੋ ਕਾਫੀ ਛੋਟਾ ਸਕਰਿਆ ਜਿਹਾ ਰਸਤਾ ਤੇ ਬਹੁਤ ਡੂੰਘੀ ਖੱਡ ਹੈ ਯਾਰ ਇੱਧਰਲੇ ਪਾਸੇ ਤਾਂ। ਸਾਹਮਣੇ ਦੇਖੋ ਮੰਦਿਰ ਚਿੰਤਪੁਰਨੀ ਜਵਾਲਾ ਜੀ, ਜੋ ਜਾਈਦਾ ਰੋਡ ਦੇ ਉੱਪਰੋਂ ਆਪਾਂ ਨੂੰ ਇਹ ਮਹਾਮਾਈ ਦਾ ਮੰਦਿਰ ਦਿਖਾਈ ਦਿੰਦਾ ਹੁੰਦਾ। ਅੱਜ ਤੁਹਾਨੂੰ ਕੋਲੋਂ ਦਰਸ਼ਨ ਕਰਾ ਦਿੰਦੇ ਆ। ਦੇਖੋ ਇੱਥੇ ਵੀ ਬਹੁਤ ਹੀ ਪ੍ਰਾਚੀਨ ਔਰ ਪ੍ਰਾਕਿਰਤਿਕ ਪਿੰਡੀ ਆ ਮਹਾਮਾਈ ਦੀ। ਆ ਦੇਖੋ ਗੱਡੀਆਂ ਕੋਲ ਆ ਜਾਂਦੀਆਂ ਹੁਣ ਤਾਂ। ਆ ਦੇਖੋ ਇੱਧਰਲੇ ਪਾਸੇ ਪੌੜੀਆਂ ਆ ਤੇ ਆ ਸਾਹਮਣੇ ਗੇਟ ਆ ਤੇ ਅੰਦਰ ਬੋਹੜ ਦਾ ਦਰਖਤ ਦੇਖੋ ਕਿੰਨਾ ਸੋਹਣਾ ਲੱਗਦਾ। ਬੈਕ ਸਾਈਡ ਵੀ ਦੇਖੋ, ਇਹ ਸਾਹਮਣੇ ਲੰਗਰ ਹਾਲ ਹੈ ਮੰਦਿਰ ਦਾ। ਆਹ ਪੌੜੀਆਂ ਮੇਨ ਐਂਟਰੀ। ਆਜੋ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ। ਤੇ ਮੇਨ ਮੰਦਿਰ ਅੰਦਰ ਹੈ ਜੋ ਗਰਭਗ੍ਰਹਿ ਹੈ, ਉੱਥੇ ਪੰਡਿਤ ਜੀ ਨੂੰ ਪੁੱਛਦੇ ਜੇ ਵੀਡੀਓ ਬਣਾਉਣ ਦੇਣਗੇ। ਇਹ ਮੰਦਿਰ ਦੇ ਅੰਦਰ ਜੀ ਇਹ ਗਰਭਗ੍ਰਹਿ ਹੈ, ਦਰਸ਼ਨ ਕਰੋ ਮਹਾਮਾਈ ਦੇ। ਇਹ ਪਿੰਡੀਆਂ ਮਹਾਮਾਈ ਦੀਆਂ।
ਅੰਦਰੋਂ ਮਹਾਮਾਈ ਦੇ ਦਰਸ਼ਨ ਕਰਕੇ ਆ ਗਏ ਆ। ਲੋਕਾਂ ਦਾ ਆਣਾ ਜਾਣਾ ਲੱਗਿਆ ਹੀ ਰਹਿੰਦਾ। ਇੱਧਰ ਗੱਲ ਕਰਦੇ ਆਪਾਂ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਜੈ ਮਾਤਾ ਦੀ। ਕਿਹੜੀ ਜਗ੍ਹਾ ਤੋਂ ਹੈ ਭਾਜੀ? ਅੰਮ੍ਰਿਤਸਰ ਤੋਂ। ਅੱਛਾ ਅੱਛਾ ਜੀ। ਗਾਂਹ ਵੀ ਕਿਤੇ ਗਏ ਸੀ? ਇੱਥੇ ਅਕਸਰ ਆਉਂਦੇ ਤੁਸੀਂ? ਪਹਿਲੀ ਵਾਰ ਹੀ। ਅੱਛਾ ਜੀ। ਕਿੱਦਾਂ ਲੱਗਾ ਮਹਾਮਾਈ ਦੇ ਆ ਕੇ? ਮਨ ਨੂੰ ਸ਼ਾਂਤੀ ਮਿਲੀ? ਜੰਗਲ ਕਿੱਦਾਂ ਲੱਗਾ ਚਾਰੇ ਪਾਸੇ? ਹਾਂ, ਜੀ ਕਰਦਾ ਰਹਿਣ ਨੂੰ ਇੱਥੇ? ਹਾਂ। ਚਲੋ, ਧੰਨਵਾਦ ਜੀ ਤੁਹਾਡਾ। ਇਸੇ ਹਾਲ 'ਚ ਜਾਗਰਣ ਹੁੰਦਾ ਸਾਲ ਬਾਅਦ ਜਿਹੜਾ। ਆ ਦੇਖ ਲਓ, ਚਾਰੇ ਪਾਸੇ ਜੰਗਲ ਹੀ ਜੰਗਲ ਆ, ਕੁਛ ਵੀ ਨਹੀਂ ਹੈ ਹੋਰ ਦਿਖਾਈ ਦੇ ਰਿਹਾ। ਸਾਰੇ ਪਾਸੇ ਜੰਗਲ ਤੁਸੀਂ ਦੇਖ ਸਕਦੇ ਹੋ। ਆਹ ਸਾਹਮਣੇ ਜਿਹੜਾ ਰੋਡ ਹੈ ਨਾ, ਇਹ ਰੋਡ ਹੈ ਚਿੰਤਪੁਰਨੀ ਜਵਾਲਾ ਜੀ ਵਾਲਾ। ਇੱਥੋਂ ਆਪਾਂ ਨੂੰ ਦਰਸ਼ਨ ਹੁੰਦੇ ਮਹਾਮਾਈ ਦੇ। ਉਹ ਦੇਖੋ ਸਾਹਮਣੇ ਗੱਡੀਆਂ ਆ ਜਾ ਰਹੀਆਂ। ਆਹ ਗੇਟ ਹੈ ਤੇ ਇੱਧਰਲੇ ਪਾਸੇ ਦੀ ਅੱਗੇ ਪੈਦਲ ਲੋਕ ਆਉਂਦੇ ਹੁੰਦੇ ਸੀ। ਇੱਧਰ ਜਿਹੜਾ ਮੰਦਿਰ ਬਣਿਆ ਨਾ, ਉਹ ਬਾਅਦ ਵਿੱਚ। ਮੰਦਿਰ ਦਾ ਮੇਨ ਰਸਤਾ ਆਹੀ ਆ, ਤੁਹਾਡੇ ਸਾਹਮਣੇ ਦੇਖ ਲਓ। ਆਹ ਪੌੜੀਆਂ ਜਾ ਰਹੀਆਂ ਥੱਲੇ ਨੂੰ ਤੇ ਥੋੜ੍ਹਾ ਜਿਹਾ ਥੱਲੇ ਤੱਕ ਤੁਹਾਨੂੰ ਦਿਖਾਲਦਾ ਮੈਂ। ਇੱਧਰਲੀ ਸਾਈਡ ਤੋਂ ਆਹ ਦੇਖੋ, ਇੱਧਰੋਂ ਘੁੰਮ ਕੇ ਇੱਧਰਲੇ ਪਾਸੇ ਦੀ ਜਾਂਦੀ ਆ। ਆਹ ਪੌੜੀਆਂ, ਉੱਦਾਂ ਮੇਨ ਮੰਦਿਰ ਦਾ ਮੂੰਹ ਇੱਧਰ ਨੂੰ ਹੀ ਆ, ਪੈਦਲ ਰਸਤਾ ਇੱਧਰਲੇ ਪਾਸੇ। ਆਹ ਦੇਖੋ, ਜੰਗਲ ਹੀ ਜੰਗਲ ਹੈ ਚਾਰੇ ਪਾਸੇ। ਵਾਸ਼ਰੂਮ ਵਗੈਰਾ ਇੱਧਰ ਬਣੇ ਹੋਏ ਆ। ਛੋਟੀਆਂ ਛੋਟੀਆਂ ਝਾੜੀਆਂ, ਸੰਘਣਾ ਜੰਗਲ ਹੈ ਵੈਸੇ। ਆਹ ਦੇਖੋ, ਅੱਗੇ ਤੁਹਾਨੂੰ ਦਿਖਾਲਦਾ ਮੈਂ। ਇਹ ਮੇਨ ਦਾ ਮੰਦਿਰ ਦਾ ਮੇਨ ਰਸਤਾ ਇੱਧਰਲੇ ਪਾਸੇ ਆ। ਪੈਦਲ ਰਸਤਾ ਹੁੰਦਾ ਸੀ ਅੱਗੇ ਇੱਧਰਲੇ ਪਾਸੇ ਦੀ। ਆਹ ਦੇਖੋ, ਜੰਗਲ ਬਹੁਤ ਹੈ, ਉਹਦਾ ਡਰ ਜਿਹਾ ਹੀ ਲੱਗਦਾ। ਆਹ ਦੇਖੋ ਕਿੰਨੀਆਂ ਡੂੰਘੀਆਂ ਡੂੰਘੀਆਂ ਖੱਡੀਆਂ ਜਿਹੀਆਂ। ਆਹ ਪੈਦਲ ਰਸਤਾ, ਪਹਿਲਾਂ ਸੰਗਤ ਇੱਥੋਂ ਦੀ ਆਉਂਦੀ ਹੁੰਦੀ ਸੀ ਪੈਦਲ। ਆ ਜਾਓ ਅੱਗੇ। ਲਓ ਜੀ, ਪਹੁੰਚ ਗਏ ਆਪਾਂ ਖੂਹ ਦੇ ਕੋਲ। ਆਹ ਖੂਹ ਦੱਸਦੇ, ਕਹਿੰਦੇ ਕਾਫੀ ਪੁਰਾਣਾ ਖੂਹ ਹੈਗਾ। ਇਹ ਜਿਹੜਾ ਰਸਤਾ ਮਾਤਾ ਦੇ ਮੰਦਿਰ ਨੂੰ ਪੈਦਲ ਆਉਂਦਾ ਨਾ, ਉਹਦੇ ਕੋਲ ਹੀ ਬਣਿਆ ਹੋਇਆ। ਆ ਦੇਖੋ, ਵਿੱਚ ਇਹਦੇ ਨਲਕਾ ਵੀ ਲੱਗਾ ਇਸ ਟਾਈਮ ਤੇ ਉਹਦਾ ਰਸਤਾ ਆ ਹੈਗਾ, ਇੱਧਰ ਦੀ ਆਉਂਦੇ ਆ। ਆਹ ਦੇਖ ਲਓ, ਉੱਧਰ ਦੀ ਘੁੰਮ ਕੇ ਇੱਥੇ ਆ ਕੇ ਪਾਣੀ ਪੀਣ ਲਈ ਜਾਂ ਉੱਦਾਂ ਇਹ ਬਣਿਆ ਸੀਗਾ ਖੂਹ। ਕਾਫੀ ਡੂੰਘਾ ਖੂਹ ਆ, ਥੱਲੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਪਾਣੀ ਕਹਿੰਦੇ ਹੈਗਾ ਆ। ਆਹ ਦੇਖੋ, ਲੱਜ ਜਿਹੜੇ ਚਲਾਉਂਦੇ ਹੁੰਦੇ ਸੀਗੇ ਤੇ ਆ ਨਲਕਾ ਨਾਰਮਲ ਜਿੱਦਾਂ ਹੁੰਦੇ ਸੀ, ਮੋਟਰ ਲੱਗੀ ਹੋਏਗੀ। ਆ ਦੇਖੋ, ਤੇ ਇੱਧਰਲੇ ਪਾਸੇ ਇੱਧਰ ਨਹਾਉਣ ਧੋਣ ਵਾਸਤੇ ਇੱਥੇ ਪਾਣੀ ਆਉਂਦਾ ਹੋਣਾ ਵਿੱਚ, ਤੇ ਇੱਧਰਲੇ ਪਾਸੇ ਸਾਰਾ ਹੈਗਾ ਆ। ਇੱਧਰਲੇ ਪਾਸੇ ਪਤਾ ਨਹੀਂ ਕੀ ਲੱਗਾ, ਸ਼ਾਇਦ ਹਲਟ ਦਾ। ਇੱਧਰ ਬੈਠਣ ਲਈ ਵੀ ਜਗ੍ਹਾ ਬਣਾਈ ਆ ਸੰਗਤ ਦੇ ਆਉਂਦਿਆਂ ਲਈ। ਆਹ ਤਾਂ ਨਹਾਉਣ ਵਾਸਤੇ ਬਣਿਆ ਹੋਊਗਾ। ਇੱਕ ਆਹ ਕੁਛ ਹੈਗਾ, ਇਹ ਪਤਾ ਨਹੀਂ ਕੀ ਚੀਜ਼ ਹੈ, ਕਾਹਦੇ ਅਵਸ਼ੇਸ਼ ਹੈ। ਇੱਧਰ ਨੂੰ ਵੀ ਰਸਤਾ ਥੋੜ੍ਹਾ ਜਿਹਾ ਜਾਂਦਾ, ਇਹ ਵੀ ਦੇਖਦੇ ਹਾਂ ਅੱਗੇ ਕੀ ਹੈਗਾ। ਆਹ ਦੇਖੋ, ਇਹ ਹੈ ਜੀ ਜੰਗਲ। ਇੱਧਰੋਂ ਪਾਣੀ ਪੂਣੀ ਆਉਂਦਾ ਇੱਦਾਂ, ਤੇ ਇੱਧਰੋਂ ਵੀ ਪਾਣੀ ਆਉਂਦਾ ਉੱਪਰੋਂ, ਜਦੋਂ ਮੀਂਹ ਪੈਂਦਾ ਇਕੱਠਾ ਹੋ ਕੇ ਇੱਧਰ ਨੂੰ ਨਿਕਲ ਜਾਂਦਾ ਸਾਰਾ ਪਾਣੀ। ਆਹ ਦੇਖੋ ਕੀ ਆ, ਦੇਖਦੇ ਹਾਂ ਜਾ ਕੇ। ਇੱਕ ਤਾਂ ਦਰਖਤ ਡਿੱਗਾ ਹੈ, ਖਤਰਨਾਕ ਰਸਤਾ। ਇੱਥੋਂ ਵੀ ਆਹ ਦੇ ਪੌੜੀਆਂ ਬਣੀਆਂ ਹੋਈਆਂ, ਉੱਪਰ ਜਾ ਕੇ ਦੇਖਦੇ ਹਾਂ ਕੀ ਆ ਇਹ। ਔਖਾ ਕੰਮ ਹੈ ਉੱਦਾਂ। ਆਹ ਦੇਖੋ, ਇਹ ਵੀ ਖੂਹ ਹੀ ਹੈ ਜੀ। ਆਹ ਦੇਖੋ ਜੀ, ਆਹ ਨੰਬਰ ਉਹ ਲੱਗੇ ਹੋਏ ਆ ਨਾ, ਨੇਮ ਪਲੇਟ। ਆਹ ਆ ਜੀ ਖੂਹ, ਹੈ ਤਾਂ ਖਤਰਨਾਕ ਹੀ ਕੰਮ। ਆਹ ਦੇਖੋ, ਦਰਖਤ ਡਿੱਗਣ ਨਾਲ ਨਾ ਸਾਰਾ ਖੂਹ ਤਹਿਸ ਨਹਿਸ ਹੋ ਗਿਆ। ਵਿੱਚੋਂ ਤਾਂ ਨਹੀਂ ਕੁਛ ਦਿਸਦਾ, ਉਧਰ ਦੀ ਟਰਾਈ ਕਰਦਾ ਮੈਂ ਇੱਕ ਵਾਰੀ। ਆਹ ਦੇਖੋ, ਦਿਸਦਾ ਤਾਂ ਕੁਛ ਨਹੀਂ ਉੱਦਾਂ। ਆਹ ਦੇਖੋ ਜੀ, ਬਰਮੀ ਦਾ ਮਾਹੌਲ ਕਿੰਨਾ ਖਤਰਨਾਕ ਲੱਗ ਰਿਹਾ, ਕਿੱਦਾਂ ਦੇਖੋ ਕਿੰਨਾ ਡੇਂਜਰ ਕੰਮ ਲੱਗ ਰਿਹਾ। ਦੇਖੋ ਬਰਮੀ ਬਹੁਤ ਵੱਡੀ ਆ ਖੂਹ ਦੇ ਕੋਲ, ਦਰਖਤ ਡਿੱਗਣ ਦੇ ਨਾਲ ਚਾਰੇ ਪਾਸੇ ਲਪੇਟਾ ਜਿਹਾ ਪੈ ਗਿਆ, ਦੇਖ ਕੇ ਵੈਸੇ ਹੀ ਡਰ ਲੱਗ ਰਿਹਾ। ਇੱਧਰਲੇ ਪਾਸੇ ਆਹ ਦੇਖੋ, ਸਾਰੇ ਪਾਸੇ ਜੰਗਲ ਹੀ ਜੰਗਲ, ਸੋਹਣਾ ਨਜ਼ਾਰਾ। ਇਹਨਾਂ ਜਗ੍ਹਾ ਤੇ ਨਾ ਲੈਪੜ ਵਗੈਰਾ ਬੈਠਦੇ ਆ ਠੰਡੀ ਜਗ੍ਹਾ 'ਚ। ਜਿੱਦੇ ਆਪਾਂ ਮੰਦਿਰ ਦੇ ਉੱਪਰ ਆਏ ਨਾ, ਸਾਨੂੰ ਇੱਧਰੋਂ ਹਿਰਨਾਂ ਦੀ ਆਵਾਜ਼ ਆਈ ਤੇ ਹੁਣ ਆਪਾਂ ਵਾਪਸ ਚੱਲੇ ਸੀ, ਪਰ ਇੱਧਰਲੇ ਪਾਸੇ ਜੰਗਲ 'ਚ ਹਿਰਨ ਦੀ ਆਵਾਜ਼ ਆਉਂਦੀ ਆ। ਆਪਾਂ ਦੇਖਦੇ ਸ਼ਾਇਦ ਟੱਕਰੀ ਪਵੇ ਕਿਤੇ। ਆਹ ਕਾਰ ਪਾਰਕਿੰਗ ਹੈ ਇੱਥੇ ਛੋਟੀ ਜਿਹੀ। ਆਹ ਦੇਖੋ ਸਾਹਮਣੇ, ਵਾਹ ਵੀ ਵਾਹ, ਜਿਹੜੇ ਮਕਸਦ ਲਈ ਆਪਾਂ ਆਏ ਸੀ ਜੰਗਲ ਦੇ ਵਿੱਚ ਉਹ ਆਪਣਾ ਪੂਰਾ ਹੋ ਗਿਆ। ਆਹ ਦੇਖੋ, ਇਹਨਾਂ ਦੀ ਆਵਾਜ਼ ਬੜੀ ਖਤਰਨਾਕ ਸੀਗੀ, ਜਦੋਂ ਸਾਨੂੰ ਸੁਣਾਈ ਦਿੱਤੀ ਮੈਂ ਉਦੋਂ ਹੀ ਸਮਝ ਗਿਆ ਵੀ ਇੱਥੇ ਹਿਰਨ ਹੈ ਕਿਤੇ ਨੇੜੇ ਤੇੜੇ। ਆਹ ਦੇਖੋ, ਬਹੁਤ ਤਕੜੇ, ਇੰਨੇ ਤਕੜੇ ਤਕੜੇ ਅੱਗੇ ਮੈਂ ਕਦੇ ਨਹੀਂ ਦੇਖੇ। ਆਹ ਦੇਖੋ ਸਾਹਮਣੇ, ਬੜੇ ਅਜੀਬ ਜਿਹੀਆਂ ਆਵਾਜ਼ਾਂ ਕੱਢਦੇ ਸੀ ਉਦੋਂ, ਤੇ ਉਸ ਅਸੀਂ ਸਮਝ ਗਏ ਸੀ ਕਿ ਜ਼ਰੂਰ ਇੱਥੇ ਹਿਰਨ ਹੈ। ਲੈਪੜ ਰਾਤ ਨੂੰ ਪੈਂਦਾ, ਦਿਨੇ ਨਹੀਂ ਪੈਂਦਾ। ਜੇ ਲੈਪੜ ਕਹੀਏ, ਉਹ ਲੁਕਿਆ ਛੁਪਿਆ ਕਿਤੇ ਬੈਠਾ ਹੋ ਸਕਦਾ ਠੰਡੀ ਜਗ੍ਹਾ 'ਤੇ, ਤੇ ਉਸ ਤਰ੍ਹਾਂ ਨਹੀਂ। ਆਹ ਦੇਖੋ, ਪੂਰਾ ਸਿੱਧਾ ਸਾਡੇ ਵੱਲ ਹੀ ਧਿਆਨ ਰੱਖਿਆ ਹੋਇਆ ਇਹਨਾਂ ਨੇ।
ਉਹ ਦੇਖੋ, ਸਾਰੇ ਤਿੰਨੇ ਦੇ ਤਿੰਨ ਐ ਨੂੰ ਹੀ ਦੇਖੀ ਜਾ ਰਹੇ ਬੜੇ ਗੌਰ ਨਾਲ। ਉਹ ਤੇਰੀ ਆਵਾਜ਼ ਦੇਖੋ ਕਿੰਨੀ ਖਤਰਨਾਕ ਕੱਢੀ। ਇਸੇ ਤਰ੍ਹਾਂ ਹੀ ਨਾ ਬਹੁਤ ਖਤਰਨਾਕ ਪਹਿਲਾਂ ਵੀ ਆਵਾਜ਼ ਇਹਨੇ ਕੱਢੀ ਸੀ। ਇਹ ਮੰਦਿਰ ਦੇ ਜਿਹੜੇ ਬੈਕ ਸਾਈਡ ਤੇ ਜੰਗਲ ਆ, ਜਿਹੜੇ ਸਫੈਦਿਆਂ ਦੇ ਕੋਲ ਦੀ ਆਏ ਸੀ ਨਾ। ਆਹ ਦੇਖੋ, ਮੈਂ ਤੁਹਾਨੂੰ ਸਾਰਾ ਕੈਮਰਾ ਘੁਮਾ ਕੇ ਦਿਖਾਲਦਾ ਇੱਧਰਲੇ ਪਾਸੇ। ਆਹ ਦੇਖੋ, ਇੱਧਰੋਂ ਆਪਾਂ ਆਏ ਸੀਗੇ ਤੇ ਆਹ ਮੰਦਿਰ ਆ। ਜਦੋਂ ਵੀ ਤੁਸੀਂ ਮੰਦਿਰ ਆਓ ਨਾ, ਤੇ ਇੱਧਰਲੇ ਪਾਸੇ ਜ਼ਰੂਰ ਦੇਖਿਆ ਕਰੋ, ਤੁਹਾਨੂੰ ਇਹ ਜੰਗਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਜੰਗਲੀ ਜਾਨਵਰ ਜ਼ਰੂਰ ਮਿਲ ਜਾਣਗੇ। ਚੰਗਾ ਜੀ, ਵੀਡੀਓ ਦੀ ਸਮਾਪਤੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।